ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੂੰ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਦੁਪਹਿਰ ਦੇ ਵੱਜੇ ਨੇ ਗਿਆਰਾਂ, ਦੁਪਹਿਰ ਦੇ ਵੱਜੇ ਕਿ ਸਵੇਰ ਦੇ ਵੱਜੇ ਆ ਗਿਆਰਾਂ। ਰੋਟੀ ਰਾਟੀ ਖਾ ਲਈ ਆ ਤੇ ਅੱਜ ਆਪਾਂ ਬਠਿੰਡੇ ਨਹੀਂ ਜਾਣਾ। ਤੇ ਹੁਣ ਨਾ ਜਿਵੇਂ ਮਤਲਬ ਜਵਾਕਾਂ ਨੂੰ ਛੁੱਟੀ ਦਾ ਚਾਅ ਹੁੰਦਾ ਨਾ, ਉਵੇਂ ਮੈਨੂੰ ਵੀ ਚਾਅ ਹੋਣ ਲੱਗ ਗਿਆ ਵੀ ਯਾਰ ਅੱਜ ਘਰੇ ਰਵਾਂਗੇ। ਤੇ ਮੈਡਮ ਮਾਰ ਰਹੀ ਹੈ ਝਾੜੂ, ਕਿਉਂਕਿ ਅਸੀਂ ਜਾਣਾ ਅੱਜ ਰੋਟੀ ਤੇ। ਵੈਸੇ ਰੋਟੀ ਅਸੀਂ ਪਰ ਪਹਿਲਾਂ ਘਰੇ ਹੀ ਖਾ ਲਈ ਆ, ਪਰ ਸਾਨੂੰ ਰੋਟੀ ਦਾ ਇਨਵੀਟੇਸ਼ਨ ਅੱਜ। ਜੋ ਤਾਂ ਮੈਂ ਕਿਹੜਾ ਕੋਟ ਪੈਂਟ ਪਾ ਕੇ ਜਾਵਾਂ? ਵਿਆਹ ਵਾਲਾ ਪਾ ਕੇ ਜਾਵਾਂ ਕਿ ਦੂਜਾ?
ਆਪਣੇ ਵਿਆਹ ਵਾਲਾ ਪਾ ਕੇ ਜਾ।
ਹਰੇ ਰੰਗ ਵਾਲਾ।
ਹਰੇ ਰੰਗ ਦਾ। ਕੀ ਸੋਚ ਕੇ ਸਮਾਇਆ ਸੀ ਤੂੰ ਹਰੇ ਰੰਗ ਦਾ?
ਤੂੰ ਤੂੰ ਲਹਿੰਗਾ ਤੂੰ।
ਮੇਰਾ ਤਾਂ ਅਨਾਰਕਲੀ ਬਣਾਉਣਾ ਦਿੱਤਾ ਹੋਇਆ ਆ, ਅਜੇ ਆਇਆ ਨਹੀਂ।
ਹਮ,
ਹਾਂ ਮਾਸੀ, ਕਿੱਦਾਂ?
ਚਲੋ ਜੀ, ਤੇ ਰੈਡੀ ਸ਼ੈਡੀ ਹੁੰਨੇ ਆ, ਕਿਉਂਕਿ ਦਿਲਖੁਸ਼ ਨੂੰ ਫੋਨ ਲਾਇਆ ਸੀ ਮੈਂ। ਦਿਲਖੁਸ਼ ਆਂਦਾ ਵੀ ਬਾਰਾਂ ਇੱਕ ਵਜੇ ਜਾਵਾਂਗੇ ਤੇ ਬਾਰਾਂ ਵਜੇ ਤੱਕ ਕਿਹੜਾ ਟਾਈਮ ਰਹਿ ਗਿਆ ਕੋਈ। ਤੇ ਬਸ ਤਿਆਰ ਸ਼ਿਆਰ ਹੋ ਕੇ ਤੇ ਫਿਰ ਚੱਲਦੇ ਆ। ਫਿਰ ਅੱਜ ਲਾਉਣੇ ਆ ਰੌਣਕਾਂ, ਮਿਲ ਕੇ ਬਹਿ ਕੇ ਖਾਂਦੇ ਆ ਰੋਟੀ। ਕੀ ਹੋ ਗਿਆ? ਕੀ ਗੱਲ ਏ?
ਗੱਡੀ ਤੇ ਨਾ ਜਿਹੜੀ ਆਈ ਤੇ ਗੱਡੀ ਤੇ ਮਗਰ ਰੇਤਾ ਜਿਹਾ ਪਿਆ, ਉਹਦੇ ਤੇ ਪਤਾ ਨੀ ਕੀ ਉਂਗਲਾਂ ਮਾਰਨੀਆਂ।
ਹੂੰ ਮਾਰ ਲਾ ਜਾ, ਨਹਾਉਣਾ ਹੀ ਆ।
ਤੇ ਉੱਚੀ ਫਿਰ ਉੱਚੀ ਐ।
ਉੱਚੀ ਕਿੱਥੇ ਆ? ਆ ਜਾ, ਮਾਰ ਲਾ, ਮਾਰ ਲਾ ਉਂਗਲਾਂ ਜਾ।
ਆਵੇ ਨਹੀਂ, ਉਹ ਤਾਂ ਆਦੀ ਹੋਵੇ ਮਾਰੀਆਂ ਅੱਗੇ।
ਪੁੱਠੇ ਕੰਮ, ਪੁੱਠੇ ਕੰਮ।
ਪੁੱਟੇ
ਕਿੰਨੀ ਸੀਰੀਅਸ ਲੈ ਗਿਆ ਗੱਲ ਨੂੰ। ਇੰਨਾ ਸਜਣ ਵਾਲੀ ਤਾਂ ਕੋਈ ਲੋੜ ਹੀ ਨਹੀਂ ਸੀ।
ਕੀ ਗੱਲ ਏ?
ਕਿਧਰੇ ਅੱਜ ਜਾਰਾਂ ਦੀਆਂ ਜੈਕਟਾਂ, ਪਾਕਿਸਤਾਨ ਵਾਲੇ ਕੁੜਤੇ।
ਨਾ ਪਾਓ ਤਾਂ ਤੂੰ ਮੈਨੇ ਵੀ ਹਾਂ ਗੰਦ ਅਲਮਾਰੀਆਂ 'ਚ ਰੱਖ ਦਿੰਦਾ, ਪਾ ਲਓ ਤਾਂ ਤਾਂ
ਨਹੀਂ ਨਹੀਂ, ਸੋਹਣਾ ਲੱਗਦਾ ਆ। ਨਹੀਂ, ਬਹੁਤ ਸੋਹਣਾ ਲੱਗਦਾ ਆ, ਤਾਂ ਤਾਂ ਕਹਿੰਦੀ ਸੀ ਗਲ ਕਾਹਤੇ ਪੈਣਾ।
ਲੈ
ਬੋਤਲ ਨੂੰ ਕੀ ਹੋ ਗਿਆ?
ਧੋਤੀ ਆਉਂ ਦੁੱਧ ਵਾਲੀ ਸੀ ਫਿਰ।
ਚੰਗਾ ਮੰਮੀ,
ਹਾਂ, ਮੌਸਮ ਦਾ ਪੱਕਾ।
ਫੜ।
ਮਿਲਤੇ हैं शाम को।
ਚੱਲ ਬੈਠ, ਚੱਲ।
ਹਮ ਸ਼ਾਮ ਲਈ ਕਿਤੇ ਜਾਣਾ ਹੈ? ਇਧਰੋਂ ਵੀ ਆ ਕੇ, ਇਧਰੋਂ ਆ ਕੇ ਸਵਾਰੂੰਗੀ। ਹਮ ਹਾਈ ਬੇਬੀ, ਹੈਲੋ ਬੇਬੀ। ਮਾਓ।
ਬੰਦਾ ਵੇਟਰ ਕਹਿੰਦਾ ਤਾਂ ਸੁਣਿਆ ਨਹੀਂ ਤੁਸੀਂ ਮੇਲੇ ਜਾਂਦੇ ਬਹਿਰੇ ਦਾ ਨਹੀਂ ਰੰਗਾ।
ਬਹਿਰੇ ਹੁੰਦੇ ਆ ਹਿੰਦੀ ਚ ਕਿ ਪੰਜਾਬੀ?
ਕਾਸੇ ਚ ਨਹੀਂ ਹੁੰਦੇ, ਨਾ ਹਿੰਦੀ ਚ ਨਾ ਪੰਜਾਬੀ ਚ, ਬਹਿਰੇ ਵੇਟਰ ਹੁੰਦੇ ਵੀਰੇ।
ਬਸ ਕਰ, ਬਹਿਰੇ ਕਹਿੰਦੇ ਉਹਨਾਂ ਨੂੰ।
ਕਹਿੰਦੀ ਐਂ ਪਲੇਟ ਡੈਕੋਰੇਟ ਕਰੀ ਜਾਂਦੀਆਂ।
ਇਹ ਕਹਿੰਦੀ ਨਾ ਚਾਹ ਪੀ ਲਈ ਮੈਂ।
ਪਹਿਲਾਂ ਇਹਦੇ ਚ ਸਜਾਏ, ਹੁਣ ਇਹਦੇ ਚ ਸਜਾਏ ਸਜਾਏ।
ਉਧਰ ਦੇਖ।
ਉਹ ਦੇਖ ਤੂੰ ਕੇਲੇ ਦੇਖ।
ਅਜੇ ਨੂੰ ਚਾਹ ਦਿਓ ਗਰਮ ਕਰਕੇ।
ਅਜੇ ਦੇ ਨੇ ਵੀਰੇ ਚਾਹ ਲੈ ਆ ਦੇਖ ਆ।
ਗੱਲਾਂ ਮਾਰੀ ਜਾਂਦੀਆਂ।
ਲਿਆ ਮੈਂ ਕਰਦੀ ਹਾਂ।
ਆ ਇੱਥੇ ਰੱਖ।
ਹੁਣ ਇਹਨੂੰ ਬਣਾਉਣਾ ਦੇ ਨਾਲ ਆਪਾਂ ਜਿਹੜੀ ਹੈਗੀ ਆ ਇੱਧਰ ਬਨਾਨਾ ਚੀਰੇ ਦੇ, ਇਹਦਾ ਪੱਕਾ ਹੀ ਬਹਿਰਾ ਰਹੀ ਆ।
ਮੂਲੀਆਂ ਮੂਲੀਆਂ ਕੱਟਦੇ ਹੁੰਦੇ
ਮੂਲੇ
ਆ ਹੁਣ ਕਦ ਕਹਿੰਨੀ, ਹੁਣ ਕਦ ਕਹਿੰਨੀ ਆ ਪੱਕੇ ਬਹਿਰਾ ਬਹਿਰਾ ਰਹੀ ਆ।
ਆ।
ਭਾਬੀ, ਮੂਲੀਆਂ ਕੱਟ ਦਿੰਦੇ ਆ ਜਿਵੇਂ ਤੂੰ ਕੇਲੇ ਕੱਟਦੇ ਉੱਥੇ ਕੱਟ ਦਿੰਦੇ ਆ ਵਿਆਹ ਤੇ ਹੈ, ਕੱਟਦੇ ਆ ਵਿਆਹ 'ਚ
ਐਂ ਹੀ ਕੱਟ ਦਿੰਦੇ ਆ ਕੇਲੇ ਵੀ, ਲੈ ਫੜਾ।
ਅਜੇ ਕਹਿੰਦਾ ਵਿਆਹ
ਸਿੱਖੀ ਵੀ ਆ। ਕੱਟਦੀ ਰਹੀ ਜਿਹੜਾ ਇਹ ਬਹਿਰਾ ਸੀ ਪਹਿਲਾਂ, ਕੇਲੇ ਕੱਟਦੇ ਹੈ।
ਕੰਮ ਮਿਲਿਆ ਲੱਗਦਾ ਇਹਨੂੰ ਉੱਥੇ, ਕੰਮ ਮਿਲਿਆ ਲੱਗਦਾ ਇਹਨੂੰ।
ਕੰਮ ਮਿਲੇ ਲੱਗਦਾ ਤਾਂ ਹੀ ਫਟਾਫਟ ਵੱਢ ਤੇ ਖੜ ਜਾ ਭੈਣਾ। ਮੈਨੂੰ ਆਦੀ ਪਲੇਟ ਵੀ ਲੈ ਜੇ।
ਇੱਥੇ ਹੀ ਚੱਕ ਲਈ ਨਾ ਵੀਰੋ
ਆ ਦੇਖ ਲੈ ਬਾਈ, ਮੈਂ ਕਰਤੀ ਨਾ ਪੂਰੀ। ਉੱਤੇ ਹੁਣ ਕਾਲਾ ਨੂਨ ਲਗਾ ਕੇ
ਲਗਾ ਕੇ। ਫੀਲਿੰਗ ਜ਼ਿਆਦਾ ਨਹੀਂ ਲਈ ਅਸੀਂ।
ਆ ਚੱਕ ਲੈ ਕੇ ਮੇਰੀ ਬੇਇੱਜ਼ਤੀ ਕਰ।
ਹਾਂ ਦੇਖ, ਖੀਰ ਦਾ ਕੌਲਾ ਭਰਿਆ, ਦੂਜਿਆਂ ਨੂੰ ਦਿਖਾਉਂਦੀ ਆ।
ਵਧੀਆ ਬਣੀ ਆ।
ਹੋਰ ਪਾ ਦੇ ਆਂਟੀ ਇਹਨੂੰ ਮਾੜੀ ਜੀ।
ਪਾ ਤਾਂ ਲਈ ਬਸ ਹੁਣ ਬਹੁਤ ਆ।
ਹੋਰ ਭਰਾ ਲਾ ਥੋੜੀ ਜਿਹੀ।
ਇੰਨਾ ਮਿੱਠਾ ਮੈਂ ਖਾਂਦੀ ਨਹੀਂ ਹੁੰਦੀ।
ਨਹੀਂ, ਮਿੱਠਾ ਤਾਂ ਹੈ ਨਹੀਂ, ਬਹੁਤ ਵਧੀਆ ਆ ਮਿੱਠਾ। ਸ਼ੂਗਰ ਫ੍ਰੀ ਬੰਦਾ ਵੀ ਵਧੀਆ ਖਾ ਸਕਦਾ।
ਅੱਡੀ ਵੀ ਅਗਲੀ ਗੱਲ।
ਹਾਂ ਫੇਰ
ਆਂਟੀ, ਤੁਸੀਂ ਰੋਟੀ ਖਾ ਲਓ।
ਬਸ ਅਸੀਂ ਮੈਂ ਫਿਰ ਹਜੇ ਤੇਰੇ ਅੰਕਲ ਕੋਲ ਖਾਂ
ਆ ਬਈ।
ਇਹਦੇ ਡੋਂਗੇ ਵਾਲੇ ਛੋਟੇ ਆ।
ਅੱਛਾ,
ਹਾਂ, ਸਾਡੇ ਵਾਲੇ ਦੇ ਵੀ ਜਿਹੜੇ ਦੂਜੇ ਡਿਨਰ ਸੈੱਟ ਨੇ ਸਾਡੇ, ਵਾਈਟ ਜਿਹਾ ਜਿਹੜਾ ਉਹ ਲਿਆਂਗਾ ਸੀਗੀਆਂ ਸੀ, ਉਹਦੇ ਡੋਂਗੇ ਵੱਡੇ।
ਨਹੀਂ, ਤੂੰ ਵੱਡੇ ਡੋਂਗੇ ਲਾਉਣੀ ਆ ਤਾਂ ਇਹਦੇ ਚ ਪਾਈ, ਵੱਡੇ ਡੋਂਗੇ ਚ ਪਾ ਕੇ। ਇਹ ਪੁਰਾਣਾ ਸੈੱਟ।
ਹਾਂ ਹਾਂ ਵੱਡੇ ਆ। ਸਾਰੀਆਂ ਆਪਸ਼ਨਾਂ ਹੈਗੀਆਂ ਸਾਡੇ ਕੋਲ।
ਹਾਂ ਆਂਟੀ, ਜਿਹੜੇ ਉਹ ਆ ਦੂਜੇ ਜਿਹੜੇ ਵਾਈਟ ਜਿਹੇ ਆਪਣੇ ਉਧਰ, ਉਹ ਆ ਏਡੇ ਏਡੇ ਆ, ਇਦੋਂ ਵੀ ਵੱਡੇ ਵੱਡੇ ਆ।
ਤਾਜੂ ਨੂੰ ਸਵਾਇਆ ਹੀ ਆ ਮੈਂ, ਤਾਜ ਵਤਨ ਸੌਂ ਗਈ ਆ।
ਸ਼ੁਕਰ ਆ, ਸ਼ੁਕਰ ਆ ਮਹਾਰਾਜ ਦਾ।
Thank you. ਬੋਤਲ ਪਿਆਤੀ ਉਹਨੂੰ।
ਹੂੰ
ਹੁਣ ਮੈਂ ਆਪਣੀ ਦੂਜੀ ਛੋਟੀ ਨੂੰ ਦਵਾਂ, ਵੱਡੀ ਨੂੰ ਦਵਾਂ।
ਛੋਟੀ, ਮੇਰੀ ਗੱਲ ਸੁਣੀ, ਉਹਨੂੰ ਗਰਮ ਕਰ ਗਰਮ ਕਰ ਲਓ ਨਾ ਦੁੱਧ
ਉਹ ਕਰਦੀ ਆ ਵੱਡੀ ਨੂੰ ਦੇ ਕੇ।
ਛੋਟੀ ਕੁੜੀ ਨੂੰ।
ਛੋਟੀ ਸਵਾਤੀ ਕੁੜੀ ਮੈਂ ਆਪਣੀ, ਵੱਡੀ ਨੂੰ ਸਵਾਉਣਾ ਹੁਣ।
ਆਏ ਤੇਰਾ ਹੋਰ ਕੋਈ ਕਰੇ ਜਾਂ ਨਾ ਕਰੇ, ਪਰ ਗੰਢੇ ਚੀਰ ਕੇ ਚੌਲ ਜ਼ਰੂਰ ਬਣਾਉਂਦੀ ਆ।
ਇਹ ਮੇਰਾ ਮੁੱਢਲਾ ਕੰਮ ਆ।
ਬੱਬੂ ਨੇ ਵੀ ਕੱਲ ਉਹਦੇ ਭੂਆ ਵਰਗਿਆਂ ਨੂੰ ਕਹੀ, ਤੁਸੀਂ ਸਾਰਾ ਕੰਮ ਕਰ ਲਓ, ਮੈਂ ਪ੍ਰਸ਼ਾਦ ਬਣਾ ਲੈਣੀ ਆ।
ਹਾਂ,
ਜਿਹੜਾ ਮੁੱਢਲਾ ਕੰਮ ਹੁੰਦਾ ਫਿਰ ਅਗਲਾ ਆਪਦਾ ਸਾਂਭ ਲੈਂਦਾ, ਹਨਾ ਵੀ।
ਨਾਲੇ ਆਪਾਂ ਨੂੰ ਕਿਹੜਾ ਕੋਈ ਸੰਗ ਆ।
ਹਾਂ, ਮੈਂ ਉਹ- ਨਾਲੇ ਆਪਾਂ ਨੂੰ ਪਤਾ ਵੀ ਆਪਣੀ ਆਂਟੀ ਇਕੱਲੀ ਆ, ਕੰਮ ਤਾਂ ਕਰਨਾ ਹੀ ਹੈ ਨਾ ਵੀ। ਤੇ ਇੱਧਰ ਪ੍ਰੋਗਰਾਮ ਦੇਖ ਲਓ, ਇੱਧਰ ਵੇ ਬੱਬੂ ਤੂੰ ਚੜਾਈ ਤਾਂ ਇੱਧਰ ਹੋਈ ਵੀ ਹੈ।
ਕਿਹਨੇ ਕੀਤਾ ਹੈ?
ਬੀਬੀ ਦਵਿੰਦਰਪਾਲ ਕੌਰ ਸ਼ੈਫ ਜੀ, ਇੱਥੇ ਰੱਖ ਨੂਨ ਵੀ ਭੁੱਖ ਇਹਨਾਂ ਦੇ ਇੱਕ ਜੀ ਕਰ ਦੇਣਾ ਜੀ ਭਾਬੀ।
ਹਾਂ, ਨਾਲੇ ਸਲਾਦ ਵੀ ਪਲੇਟ
ਇੱਕ ਚ ਛੋਟੀਆਂ ਨਾ ਪਲੇਟਾਂ।
ਹੈ ਵੱਡੀ ਵੀ ਪਲੇਟ ਹੈਗੀਆਂ।
ਹੈ।
ਚਲ ਕੋਈ ਨਹੀਂ।
ਨਹੀਂ, ਆਹ ਲੈ ਕੇ ਜਾ ਤੂੰ ਪਹਿਲਾਂ ਫੇਰ।
ਹਾਂ, ਉਹਨੂੰ ਅਸੀਂ ਡੈਕੋਰੇਟ ਕਰਦੇ ਹਾਂ।
ਹਾਂ, ਤੇ ਇਹ ਇੱਕ ਚਲਾ ਦਿਓ ਸਾਰਾ ਕੁਝ ਤੇ ਮੈਂ ਕੌਲੀਆਂ
ਹਾਂ, ਲੈ ਜਾ ਜੀ। ਮੈਂ ਭਾਬੀ ਆਲਵੇਜ਼ ਚੌਲਾਂ ਦਾ ਜਿਹੜਾ ਉਹਦਾ ਸਾਂਭਦੇ ਆ।
ਮੈਂ ਕਿਹਾ ਫੇਵ ਮੇਰੀ ਫੇਵਰੇਟ ਨੂੰ ਚੌਲ ਪਸੰਦ ਹੈ ਨਾ ਮੇਰੇ ਹੱਥਾਂ ਦੇ, ਫਿਰ ਮੈਂ ਹੀ ਬਣਾ ਲਾਂ ਮੇਰੇ ਸ਼ੁਭ ਹੱਥਾਂ ਨਾਲ।
ਸੜੀ ਜੀ ਫੇਵਰੇਟ, ਸੜੀ ਜੀ ਫੇਵਰੇਟ ਹੈ ਇਹਦੀ।
ਇਹ ਤੂੰ ਕਮੈਂਟਾਂ ਦਾ ਜਵਾਬ ਹੀ ਨਹੀਂ ਦਿੰਦੀ ਨੀ। ਹਾਂ
ਮੰਡੀ।
ਕਹਿੰਦੀ ਮੈਨੂੰ ਦਿਖਿਆ ਨਹੀਂ, ਤੂੰ ਐਨਕਾਂ ਲੱਗੀਆਂ ਤੇਰੇ।
ਹਾਏ, ਕਹਿੰਦੀ ਦਿਖੇ ਨਹੀਂ, ਦੋ ਤਿੰਨ ਵੀਡੀਓ ਤੇ ਕਮੈਂਟ ਕੀਤੇ।
ਲੜ ਪਾ ਲੈ ਮੈਂ ਡਾਂਗ ਪਈ ਨੇ
ਹਾਂ,
ਮੈਂ ਲਾਈਕ ਕਰਦੀ ਹੁੰਦੀ ਆ।
ਤੇ ਡਾਂਗ ਪਈ ਹੈ ਤੇ
ਨਹੀਂ, ਕਮੈਂਟ ਦਾ ਸਾਨੂੰ ਰਿਪਲਾਈ ਚਾਹੀਦਾ ਆ।
ਅੱਜ ਕਰ ਦੂੰਗੀ ਸਾਰਿਆਂ ਦੇ।
ਹੁਣ ਕਹਿ ਫਿਰ ਹੁਣ ਤੁਸੀਂ ਕਰਦਿਆ ਕਰੋ। ਭਾਲ ਲਈ ਕਿੱਥੇ ਜੇ ਚੱਲਿਆ ਦਾ ਕਮੈਂਟ ਆਇਆ ਵਾ ਤੇਰਾ।
ਮੇਰੀ ਫੇਵਰੇਟ ਦਾ ਕਰ ਦੂੰਗੀ ਮੈਂ ਰਿਪਲਾਈ।
ਮੈਂ ਤਾਂ ਕਮੈਂਟ ਹੀ ਨਹੀਂ ਕਰਦੀ, ਮੈਨੂੰ ਪਤਾ ਹੀ ਰਿਪਲਾਈ ਤਾਂ ਕਰਨਾ ਨਹੀਂ।
ਆਈ ਮਾਈ ਗॉड।
ਅੰਗੂਰ ਸ਼ਰਾਬ ਬਣਾਤੀ ਅੰਗੂਰ।
ਆ ਲੈ ਲਓ। ਤੇ ਉੱਥੇ ਕਿਹੜਾ ਸ਼ਰਾਬ ਡੋਲੀ ਆ ਖਾਣ ਦੇ
ਕਹਿੰਦੀ ਉਹਨਾਂ ਦੇ ਕਿਹੜਾ ਸ਼ਰਾਬ ਡੋਲੀ ਤੇ ਖਾ ਲੈਂਦੇ।
ਕਹਿੰਦੀ ਸ਼ਰਾਬੀਆਂ ਵਾਸਤੇ। ਕੌਣ ਹੈ ਸ਼ਰਾਬੀ?
ਹੈਂ?
ਸ਼ਰਾਬੀ ਕੌਣ ਆ?
ਜਿਹੜਾ ਵੀ ਹੋਊਗਾ, ਜਿਹੜਾ ਵੀ ਹੋਊਗਾ ਸ਼ਰਾਬੀ।
ਆਂਟੀ ਕਹਿੰਦੇ ਮੈਂ ਪੀਂਦਾ, ਮੈਂ ਕਿਹਾ ਨਹੀਂ ਨਹੀਂ ਨਹੀਂ।
ਹਾਂ, ਆਂਟੀ ਤਾਂ ਹੋ ਗਿਆ ਵੀ ਮੈਂ ਪੀਂਦਾ, ਭੱਜ ਬੋਲੀ ਨਹੀਂ ਨਹੀਂ ਨਹੀਂ, ਮੈਂ ਕਿਹਾ ਇਹ ਕਿਹੜਾ ਧੱਕੇ ਨਾਲ ਪੀਣ ਲਾਉਂਦੇ ਆ।
ਆਂਟੀ ਕਰਦੇ ਕਿਹੜਾ ਪੀਣ ਲੱਗਿਆ ਸੀ ਉਹ ਨਹੀਂ, ਮੈਂ ਕਿਹਾ ਜ਼ਿਆਦਾ ਦੱਸਦੇ ਆ ਮੈਂ।
ਉਹ ਹਾਂ ਵੀ ਉਹ ਕਿਹੜਾ ਪੀਣ ਲੱਗੇ, ਉਹ ਵੀ ਸਿਆਣੇ ਆ।
ਮੈਂ ਕਿਹਾ ਆਂਟੀ ਨੂੰ ਜਵਾਬ ਦੇ
ਯਾਰ ਤੂੰ ਕੰਮ ਨਹੀਂ ਕਰ ਰਿਹਾ, ਠੀਕ ਆ, ਰੋਈ ਕਦੇ ਹੁੰਦੀ ਆ ਤੂੰ? ਨਾ ਬਣਾ ਚੌਲ, ਨਾ ਬਣਾ ਚੌਲ ਵੀ ਤੈਨੂੰ ਕਿਹੜਾ ਕੋਈ ਧੱਕਾ ਏ।
ਹਾਂ, ਕਿਆ ਗੰਢੇ ਇੰਨੇ ਕੌੜੇ ਆ। ਕੋਈ ਨਹੀਂ ਆਂਟੀ।
ਲੋ ਵੀ ਆ ਕੇ ਚੁੱਲ੍ਹੇ 'ਚ ਮਚਾ ਲਈ ਅੱਗ।
ਪੈ ਗਿਆ।
ਕੜੀ ਬਣਾਉਣ ਲੱਗਿਆ ਜੀ, ਕੜੀ ਬਹੁਤ ਟਾਈਮ ਬਾਅਦ।
ਕੜੀ। ਹਾਂ, ਬਹੁਤ ਟਾਈਮ ਬਾਅਦ ਬਣਾਉਣ ਲੱਗਿਆ।
ਮੇਰੇ ਹਿਸਾਬ ਨਾਲ ਤਾਂ ਆਪਾਂ ਵਿਆਹ ਤੋਂ ਪਹਿਲਾਂ ਦੀ ਬਣਾਈ ਹੋਈ ਹੈ,
ਹਾਂ, ਵਿਆਹ ਤੋਂ ਕਿੰਨੂ ਕਿੰਨੂ ਦੇ ਵਿਆਹ ਤੋਂ ਪਹਿਲਾਂ ਦੀ ਬਣਾਈ ਹੈ। ਹਾਂ, ਉਹਨੂੰ ਹੀ ਬਣਾ ਕੇ ਖਵਾਈ ਸੀ ਇੱਕ ਦਿਨ ਜਿੱਦੇ ਉਹ ਆਏ ਸੀਗੇ, ਮੈਨੂੰ ਲੱਗਦਾ ਮੋਹ ਦੀ ਪਰ ਕੇ ਆਏ ਹੋਏ ਸੀ, ਮੋਹ ਦੀ ਸਕੂਲ ਗਈ ਵੀ ਸੀ, ਉੱਦੇ ਬਣਾਈ ਸੀ।
ਹਨਾ? ਹਾਂ, ਉਦੋਂ ਹੀ ਬਣਾਈ ਸੀ।
ਆਹੋ।
ਉਦੋਂ ਬਾਅਦ ਤਾਂ ਬਣਾਈ ਨਹੀਂ। ਪਾਪੇ ਸਾਡੇ ਦੀ ਫੇਵਰੇਟ ਆ ਕੜੀ।
ਚਲੋ,
ਉਹਦੀ ਵਿਆਹ ਖਾ ਲੈਂਦੀ ਹੈ ਤਾਂ।
ਚਾਰ ਮਹੀਨਿਆਂ ਬਾਅਦ ਕੜੀ ਬਣਾਉਣ ਲੱਗੀ ਹੈ ਚੌਥ।
ਤੇ ਉਹ ਕਰੀ ਜਾਵੇ ਕਰਨਾ ਤਾਂ ਮੈਂ ਗੰਢਿਆਂ ਦੀ ਦਾਲ ਅਗੇ ਦੁੱਧ, ਮੈਂ ਕਿਹਾ
ਕਾ ਕੀ ਬਣਾਉਂਦੀ ਸੀ?
ਅੱਛਾ,
ਸੁੱਕੇ ਉਹਦੀ ਦੁੱਧ ਪਾ ਕੇ ਅਗੇ ਤੇਜਿੰਦਰ ਅਗੇ ਪਸੰਦ ਕਰਦਾ ਗੰਢਿਆਂ ਦੀ ਅਗੇ ਹੋਰ।
ਆਪਾਂ ਗੰਢਿਆਂ ਦੀ ਵੀ ਨਹੀਂ ਬਣਾਈ ਦੁੱਧ ਪਾ ਕੇ।
ਦੁੱਧ ਪਾ ਕੇ।
ਪਹਿਲਾਂ ਪਹਿਲਾਂ ਜਦੋਂ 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 ਮੈਂ ਵਿਆਹੀ ਵਿਆਹੀ ਆਈ ਸੀ, ਉਦੋਂ ਬਾਹਲੀ ਬਣਾ ਕੇ ਖਾਂਦੇ ਸੀ।
ਹੂੰ, ਪਹਿਲਾਂ ਬਹੁਤ ਬਣਾਉਂਦੇ ਸੀ, ਉਦੋਂ ਬਹੁਤ ਬਣਾਉਂਦੇ।
ਉਦੋਂ ਕਹਿਣਾ ਚਲੋ ਜੀ ਗੰਢਿਆਂ ਦੀ ਸਬਜ਼ੀ ਬਣਾਉਣੀ ਆ ਅੱਜ।
ਗੰਢੇ ਹੀ ਬਣਦੀ ਤੇ ਵਧੀਆ ਦੁੱਧ ਪਾ ਕੇ।
ਬਣਾਵਾਂਗੇ ਕਿਸੇ ਦਿਨ ਹਨਾ। ਕਿੰਨੀਆਂ ਚੀਜ਼ਾਂ ਜਿਹੜੀਆਂ ਆਪਾਂ
ਹੂੰ, ਕਈ ਆਦੇ ਦੀ ਬਣਾ ਬਣਾਉਂਦੇ ਹੁੰਦੇ ਆ,
ਆਦਾ ਦੁੱਧ ਪਾ ਕੇ।
ਹਾਂ ਸੋ ਜਿਵੇਂ ਉਹ
ਦੁੱਧ ਪਾ ਕੇ ਤਾਂ ਨਹੀਂ, ਆਦਾ ਤਾਂ ਊਂ ਬਣਦਾ ਤਰੀ ਵਾਲਾ।
ਤਰੀ ਵਾਲਾ ਦੂਜਾ
ਨਹੀਂ, ਵਿੱਚ ਪੁੱਤ ਪਾ ਲੈਂਦੇ ਕਈ।
ਦੁੱਧ ਵਾਲਾ ਤਾਂ ਨਹੀਂ ਸੁਣਿਆ ਮੰਮੀ। ਸੋ ਉਹ ਦੂਜਾ ਸੁੰਡ ਬਣਾਉਂਦੇ ਆ ਕਈ।
ਹੂੰ ਹੂੰ
ਸੁੰਡ ਉਹ ਵੀ ਬਹੁਤ ਫਾਇਦੇ, ਬਾਏ ਬੂਏ ਨਹੀਂ ਹੁੰਦੀ ਕਹਿੰਦੇ ਉਹਦੇ ਨਾਲ। ਬਹੁਤ ਤਰ੍ਹਾਂ ਦੀਆਂ ਸਬਜ਼ੀਆਂ ਆਪਾਂ ਹੁਣ ਕਿੰਨੀਆਂ ਸਬਜ਼ੀਆਂ ਨਹੀਂ ਬਣਾਈਆਂ। ਮੈਂ ਕਦੀ ਬੰਦ ਗੋਭੀ ਨਹੀਂ ਖਾਂਦੇ, ਬੰਦ ਗੋਭੀ ਬਹੁਤ ਬਣਾਉਂਦੇ ਆ।
ਮੈਂ ਤਾਂ ਕਈ ਨਹੀਂ ਖਾਂਦਾ ਸਬਜ਼ੀਆਂ, ਫੇਰ ਵੀ ਬਣਦੀਆਂ ਹੀ ਆ।
ਅਮ, ਕਿਹੜੀ ਨਹੀਂ ਖਾਂਦੇ ਤੁਸੀਂ ਦੱਸੋ ਜਿਹੜੇ?
ਮੈਂ ਤਾਂ ਬੈਂਗਣੀ ਵੀ ਨਹੀਂ ਖਾਂਦਾ, ਮੈਂ ਤਾਂ ਸੋਇਆਬੀਨ ਵੀ ਨਹੀਂ ਖਾਂਦਾ।
ਬੈਂਗਣੀ ਤਾਂ ਸੋਇਆਬੀਨ ਵੀ ਨਹੀਂ ਬਣਾ ਜਿੱਦੇ ਬਣਾਉਣੀ।
ਅੱਜ ਇਹਨਾਂ ਨੇ ਛੋਲਵਾ ਬਣਾਇਆ, ਉਹ ਤਾਇਆ ਤਾਂ ਆਖੀ ਜਾਂਦਾ ਸੀ ਸਾਗ ਬਣਾਉਣਾ ਅੱਜ ਰਾਣੀਆਂ ਦੀ, ਫਿਰ ਇਹਨਾਂ ਛੋਲਵਾ ਬਣਾ ਲਿਆ। ਮੈਂ ਧਨੀਆ ਜਿਹਾ ਲੈ ਆਈ ਸੀਗੀ।
ਹਾਂ,
ਨਹੀਂ ਨਹੀਂ ਮੰਮੀ, ਜਦੋਂ ਸੋਇਆਬੀਨ ਮੈਂ ਬਣਾਉਣੀ ਆ ਤੁਹਾਡੇ ਲਈ ਅੱਡ ਸਬਜ਼ੀ ਬਣਦੀ ਆ। ਸੋਇਆਬੀਨ ਮੈਂ ਆਪਦੇ ਲਈ ਬਣਾਉਣੀ ਹੁੰਦੀ ਆ।
ਆਹੋ।
ਹੋਰ ਦੱਸੋ ਕਿਹੜੀ ਸਬਜ਼ੀ ਨਹੀਂ ਖਾਂਦੇ ਤੁਸੀਂ?
ਠੀਕ ਹੈ ਜੀ। ਤੇ ਰੋਟੀ ਪਾਣੀ ਖਾ ਕੇ ਆ ਗਏ ਬਈ। ਮੇਰਾ ਤਾਂ ਵੈਸੇ ਜੀਅ ਵੀ ਨਹੀਂ ਕਰਦਾ ਰੋਟੀ ਖਾਣ ਨੂੰ, ਇਹ ਬਣਾ ਰਹੀ ਹੈ ਕੜੀ ਸਬਜ਼ੀ, ਕਿਉਂਕਿ ਮੰਮੀ ਹੋਰਾਂ ਤਾਂ ਖਾਣੀ ਹੈ ਰੋਟੀ, ਅਸੀਂ ਤਾਂ ਖਾਏ। ਚਲੋ ਭਾਈ, ਰੋਟੀ ਆਥਣੇ ਟਾਈਮ ਦਾ ਉਹ ਹੋ ਜਾਂਦਾ, ਕਿਉਂਕਿ ਚਾਰ ਕੁ ਵਜੇ ਮੇਰੇ ਖਿਆਲ ਸਾਢੇ ਚਾਰ ਰੋਟੀ ਖਾਧੀ, ਪੰਜ ਵਜੇ ਹਨਾ।
ਵੈਸੇ ਟਾਈਮ ਹੋ ਜਾਣਾ।
ਸਾਢੇ ਚਾਰ ਦੀ।
ਹੂੰ, ਫਿਰ ਪਹਿਲਾਂ ਗੱਲਾਂ ਬਾਤਾਂ ਮਾਰੀਏ, ਫਿਰ ਪਕੌੜੇ ਪਕੌੜੇ ਖਾਈਏ ਪਹਿਲਾਂ।
ਪਹਿਲਾਂ ਗੱਲਾਂ ਬਾਤ ਪਹਿਲਾਂ ਐਵੇਂ ਪਹਿਲਾਂ ਗਿਆ ਨੂੰ ਪਕੌੜੇ ਸੀਗੇ, ਫਿਰ ਉਸ ਤੋਂ ਬਾਅਦ ਚਾਹ ਦੇਤੀ, ਚਾਹ ਤੋਂ ਬਾਅਦ
ਹੂੰ ਹੂੰ
ਉਹਦੇ ਨਾਲ ਤਾਂ ਫਿਰ ਉਹ ਹੋ ਜਾਂਦਾ।
ਫਿਰ ਮੁੜ ਕੇ ਦੂਸਰਾ ਇਹ ਫਰੂਟ ਫਰਾਟ ਖਾਈ ਗਏ ਆ,
ਤੇ ਪਾਪੇ ਨੇ ਵੀ ਆ ਕੇ ਰੋਟੀਆਂ ਖਾਧੀ ਦੋਵੇਂ।
ਹਾਂ, ਬੈਠੇ ਰਹੇ।
ਚਿਕਨ ਖਾਈ ਗਏ ਆ ਬੈਠੇ। ਤੇ ਮੁੜ ਕੇ ਫਿਰ ਅ, ਚੌਲ ਚੂਲ ਮੈਂ ਬਣਾ ਮੈਂ ਬਣਾਏ ਸੀ ਚੌਲ ਅੱਜ ਉੱਧਰ ਵੀ। ਮੈਂ ਕਿਹਾ ਆਂਟੀ ਮੈਂ ਬਣਾ ਦਿੰਦੀ ਆ, ਕੋਈ ਗੱਲ ਨਹੀਂ, ਚੌਲਾਂ ਦੀ ਡਿਊਟੀ ਮੈਂ ਕਿਹਾ ਮੇਰੀ ਹੁੰਦੀ ਆ।
ਠੀਕ ਹੈ ਜੀ।
ਤੇ ਚੌਲ ਚੂਲ ਬਣਾਏ ਆਪਾਂ ਤੇ ਮੁੜ ਕੇ ਜੀ ਰੋਟੀ ਰੂਟੀ ਖਾ ਕੇ ਚਾਰ ਵਜੇ ਖਾਧੀ ਆ ਮੈਨੂੰ ਲੱਗਦਾ ਨਾ ਮੈਂ ਕੀ ਹੁਣ
ਬਸ ਕੀ ਚਲਾ ਜੇ ਚੱਲ ਪਈ ਫੇਰ ਲਾ ਲਿਓ।
ਹੂੰ, ਤਾਂ ਹੀ ਹੁਣ ਜੀ ਜਿਹਾ ਨਹੀਂ ਕਰਦਾ ਰੋਟੀ ਨੂੰ।
ਕੀ ਉਦੋਂ ਤੱਕ ਕੀ ਪਤਾ ਲੱਗੇ ਜਾਵੇ ਭੁੱਖ, ਅਜੇ ਤਾਂ ਬਹੁਤ ਸੌਣਾ।
ਚੱਲ ਅੱਗੇ ਤੱਕ ਅੱਧੀ ਖਾ ਲਾਂਗੇ। ਅੱਜ ਭਾਈ ਆਪਾਂ ਆਈਫਿਲ ਟਾਵਰ ਆਪਦਾ ਫੇਰ ਚਾਲੂ ਕਰ ਲਿਆ, ਕਿਉਂਕਿ ਹੈਂ
ਇਹ ਫੇਰ ਹੋ ਗਿਆ ਚੱਲ ਇਹ ਤੇ ਪਾਪਾ ਅੱਗੇ ਆਏ ਸੀ ਕਿ ਉਹ ਫੇਰ ਚਲਾ ਲਿਆ।
ਹੋਰ ਫਿਰ ਉਹ ਤਾਂ ਚੱਲਦਾ ਹੀ ਨਹੀਂ ਸੀਗਾ, ਹੁਣ ਉਹਦਾ ਪੈਸੇ ਐਵੇਂ ਭਰੀ ਜਾਣ ਦਾ ਕੀ ਫਾਇਦਾ ਸੀ।
ਤੇ ਫਿਰ ਹੁਣ
ਇਹ ਤਾਂ ਚੱਲ ਪਿਆ, ਇਹ ਦੁਬਾਰੇ ਫਿਰ ਇਹੀ ਚਲਾ ਲਿਆ, ਹੋਰ ਕੀ। ਚੱਲਦਾ ਫਿਰ ਕਨੈਕਸ਼ਨ ਹੀ ਕਰਾਉਣਾ ਸੀ ਪਿੱਛੋਂ ਇਹਦਾ। ਇਹ ਕਿਹੜਾ ਪੱਟਿਆ ਸੀ ਆਪਾਂ, ਕਿਉਂਕਿ ਟਾਵਰ ਤਾਂ ਆਪਾਂ ਖੋਲ੍ਹਿਆ ਹੀ ਨਹੀਂ ਸੀਗਾ, ਸਿਰਫ ਆਪਾਂ ਮੋਡਮ ਲਾ ਕੇ ਰੱਖਿਆ ਸੀਗਾ। ਤੇ ਜੀਓ ਦਾ ਕਰਤਾ ਬੈਕ ਬੈ ਮਤਲਬ ਜੀਓ ਦਾ ਡੱਬਾ ਪੈਕ ਕਰਤਾ। ਉਹਦਾ ਰੀਜ਼ਨ ਇਹ ਆ ਬਾਈ ਕਿ ਪਿਛਲੇ ਡੇਢ ਦੋ ਮਹੀਨੇ, ਪਹਿਲੇ ਤਿੰਨ ਮਹੀਨੇ ਯਾਰ, ਦੋ ਢਾਈ ਮਹੀਨੇ ਮੈਂ ਨੈੱਟ ਬਹੁਤ ਵਧੀਆ ਚੱਲਿਆ ਜਦੋਂ ਇਕੱਠਾ ਪੈਕ ਸੀ, ਹੈ ਨਾ। ਤੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਹੈ ਨਾ ਮਹੀਨੇ ਦੀ ਮਹੀਨੇ ਬਿੱਲ ਭਰ ਰਹੇ ਹਾਂ ਆਪਾਂ, ਤੇ ਸੌ ਜੀ ਬੀ ਵੀ ਨਹੀਂ ਯੂਜ਼ ਹੁੰਦੀ ਸੀ ਸਾਡੇ ਤੋਂ ਮਹੀਨੇ 'ਚ। ਕਾਰਨ ਉਹਦਾ ਕੀ ਸੀ? ਜਦੋਂ ਨੈੱਟ ਹੀ ਨਹੀਂ ਚੱਲੂਗਾ ਤਾਂ ਯੂਜ਼ ਕਾਹਦੇ ਨਾਲ ਹੋਊਗੀ? ਤੇ ਮੈਂ ਆਏ ਦਿਨ, ਆਏ ਤੀਜੇ ਦਿਨ, ਚੌਥੇ ਦਿਨ, ਦੂਜੇ ਦਿਨ, ਤੀਜੇ ਦਿਨ ਫੋਨ ਕਰਕੇ, ਮੈਸੇਜ ਕਰਕੇ, ਲਾਈਵ 'ਤੇ ਜਾਂ ਕਿਵੇਂ ਵੀ ਲਾ ਲਓ ਵੀ ਮੈਂ ਕੰਪਲੇਂਟ ਦਰਜ ਕਰਾਉਂਦਾ ਸੀ ਵੀ ਆਓ ਜੀ ਇਹਨੂੰ ਚੈੱਕ ਕਰੋ। ਇੱਕ ਦਿਨ ਤੁਹਾਨੂੰ ਹੁਣ ਦੱਸਦਾ, ਹਾਸੋਹੀਣੀ ਗੱਲ, ਜੀਓ ਵਾਲਿਆਂ ਨੂੰ ਮੈਂ ਰਿਕੁਐਸਟ ਲਿਖਾਤੀ। ਇਹਦਾ ਇੰਜ ਇਹਨਾਂ ਦੇ ਇੰਜੀਨੀਅਰ ਦਾ ਫੋਨ ਆਇਆ ਇੱਥੇ, ਜਿਹੜਾ ਇਹਨਾਂ ਨੇ ਅਪੁਆਇੰਟ ਕੀਤਾ ਸਾਡੇ ਪਿੰਡਾਂ ਦੇ। ਬਾਈ ਜੀ ਤੁਹਾਡੀ ਰਿਕੁਐਸਟ ਆਈ ਸੀ। ਮੈਂ ਕਿਹਾ ਹਾਂਜੀ। ਮੈਂ ਕਿਹਾ ਵੀ ਨੈੱਟ ਸਲੋਅ ਬਹੁਤ ਆ, ਵੀ ਸੌ ਐਮ ਬੀ ਪੀ ਐਸ ਵਾਲਾ ਪਲਾਨ ਤੁਸੀਂ ਕਹਿ ਕੇ ਦਿੱਤਾ ਹੋਇਆ ਮੈਨੂੰ ਜੀਓ ਏਅਰ ਫਾਈਬਰ the, but ਆਉਂਦੀ ਤਾਂ ਮੈਂ ਕਿਹਾ ਦੋ ਐਮ ਬੀ ਪੀ ਐਸ ਵੀ ਨਹੀਂ, ਵੀਡੀਓ ਕਿਵੇਂ ਅਪਲੋਡ ਕਰਾਂ ਜਾਂ ਕੁਛ ਵੀ, ਮੈਂ ਜੋ ਵੀ ਪ੍ਰੋਬਲਮ ਦੱਸੀ।
ਰਾਤ ਤਾਂ ਮੰਮੀ ਨੇ ਵੀ ਕਹਿਤਾ, ਮੰਮੀ ਕਹਿੰਦੀ ਇਹ ਨੈਟ ਕਦੇ ਇੰਨਾ ਹੌਲੀ ਚੱਲਦਾ ਸੀ ਰਾਤ।
ਹੈਂ ਆ ਮੰਮੀ ਦਾ ਚੱਲ ਚੱਲਦਾ ਹੀ ਨੈੱਟ ਤੇ ਆ ਸਾਰਾ ਕੁਛ ਸਾਰਾ ਦਿਨ। ਤੇ ਜੀ ਮੈਂ ਉਹਨੂੰ ਕਿਹਾ ਵੀ ਐਂ ਕਰਕੇ ਚੱਲਦੇ ਹਾਂ। ਬਾਈ ਜੀ ਮੌਸਮ ਖਰਾਬ ਹੈ। ਤੁਸੀਂ ਦੱਸੋ ਵੀ ਜੇ ਮੌਸਮ ਖਰਾਬ ਹੈ ਤਾਂ ਬੰਦਾ ਨੈੱਟ ਹੀ ਨਹੀਂ ਯੂਜ਼ ਕਰੂਗਾ? ਕਮਾਲ, ਹਾਸੋ ਹੀਣੀ ਹਾਸੋ ਹਾਂ ਹਾਸੋ ਹੀਣੀ ਗੱਲ ਆ ਨਾ।
ਮਹੀਨਾ ਹੀ ਹੋ ਗਿਆ ਦੋ ਜਦੋਂ ਦਾ ਲੱਗਾ ਆ।
ਪਹਿਲੇ ਦੋ ਮਹੀਨੇ ਸਹੀ ਚੱਲਿਆ ਯਾਰ, ਉਹ ਦੋ ਮਹੀਨੇ ਸੀ ਵਿਆਹ 'ਚ ਸੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਚੱਲਿਆ ਗਿਆ।
ਹਾਂ, ਪਹਿਲਾਂ ਦੋ ਮਹੀਨੇ ਸਹੀ ਚੱਲ ਚੱਲਿਆ ਕਿਸੇ ਚੱਲਿਆ ਕਿ ਨਹੀਂ ਚੱਲਿਆ, ਸਹੀ ਗੱਲ ਹੈ।
ਹਾਂ ਠੀਕ ਆ, ਚਲੋ ਜੀ। ਉਦੋਂ ਬਾਅਦ ਮੈਂ ਲਗਾਤਾਰ ਫੇਰ ਰਿਕੁਐਸਟਾਂ ਲਿਖਾਵਾਂ, ਵਿਜ਼ਿਟ ਨਾਟ ਰਿਕੁਆਇਰਡ। ਅੱਜ ਪਹਿਲੇ ਦਿਨ ਰਿਕੁਐਸਟ ਦਰਜ ਹੋ ਜਾ ਕਰੇ, ਅਗਲੇ ਦਿਨ ਵਿਜ਼ਿਟ ਨਾਟ ਰਿਕੁਆਇਰਡ ਦਾ ਮੈਸੇਜ ਆਇਆ ਕਰੇ ਵੀ ਤੁਹਾਡਾ ਤਾਂ ਇਸ਼ੂ ਸੋਲਵ ਕਰ ਲਓ। ਇਸ਼ੂ ਸੋਲਵ ਹੁੰਦਾ ਨਹੀਂ ਸੀਗਾ। ਅੱਕ ਕੇ ਫਿਰ ਮੈਂ ਫੇਰ ਉਹ ਬੀ ਐਸ ਐਨ ਵਾਲੇ ਵਾਲੇ ਮੁੰਡੇ ਨੂੰ ਫੋਨ ਕੀਤਾ। ਉਹ ਕਹਿੰਦਾ ਬਾਈ ਜੀ ਤੁਹਾਡੇ ਜੇ ਟਾਵਰ ਨਹੀਂ ਖੋਲ੍ਹਿਆ ਤਾਂ ਰੇਂਜ ਆ ਜਾਊਗੀ, ਤੁਸੀਂ ਮੋਡਮ ਲਾ ਦਿਓ। ਅੱਜ ਮੈਨੂੰ ਸਵੇਰੇ ਉਹ ਕਹਿੰਦੇ, ਤੇ ਰਾਤ ਉਹਨਾਂ ਨੇ ਰਜਿਸਟਰ ਦੁਬਾਰੇ ਕਰਤਾ ਸੀਗਾ ਤੇ ਹੁਣ ਨੈੱਟ ਚੱਲ ਪਿਆ। ਇਹ ਨੈੱਟ ਬਹੁਤ ਵਧੀਆ ਹੈਂ।
ਸ਼ੁਕਰ ਆਪਾਂ ਮ- ਉਹ ਨਹੀਂ ਲਾਇਆ, ਸ਼ੁਕਰ ਉਹ ਨਹੀਂ ਲਾਇਆ
ਹਾਂ, ਆਪਾਂ ਉੱਤੇ ਕਹੀ ਵੀ ਜਾਂਦੇ ਸੀਗੇ ਵੀ ਟਾਵਰ ਜਿਹਾ ਖੋਲ ਦਈਏ,
ਹਾਂ, ਤੁਸੀਂ ਕਹਿੰਦੇ ਸੀ ਵੀ ਆਪਾਂ ਖੋਲ ਦਾਂਗੇ, ਪਰ ਖੋਲਿਆ ਨਹੀਂ।
ਪਰ ਖੋਲਿਆ ਨਹੀਂ ਤੇ ਚਲੋ ਸ਼ੁਕਰ ਆ।
ਇਹ ਵਧੀਆ ਚੱਲਦਾ ਸੀ, ਅਸੀਂ ਇਸ ਕਰਕੇ ਲਵਾਇਆ ਸੀ ਕਿਉਂਕਿ ਇਹ ਵਾਲਾ ਤਾਂ ਬਿੱਲ ਘੱਟ ਸੀ, ਪਰ ਜੇ ਕਹਿੰਦੇ ਹੁੰਦੇ ਵੀ ਚੀਜ਼ ਵਧੀਆ ਤਾਂ ਉਹਦਾ ਮੁੱਲ ਵੀ ਹੁੰਦਾ ਆ। ਉਹ ਹਿਸਾਬ ਸਾਡੇ ਨਾਲ ਹੋ ਗਿਆ ਸੀ।
ਹਾਂ, ਪਰ ਇਹਦਾ ਵੀ ਪਲਾਨ ਸੇਮ ਹੀ ਹੋ ਗਿਆ, ਹਜ਼ਾਰ ਦਾ ਹੀ ਹੋ ਗਿਆ ਇਹਦਾ ਵੀ ਪਲਾਨ।
ਕਿਵੇਂ ਸਸਤਾ ਹੋ ਗਿਆ ਇਹ?
ਹਾਂ, ਉਹ ਪਲਾਨ ਹੀ ਡਿਸਕੰਟੀਨਿਊ ਹੋ ਗਿਆ ਨਾ ਜਿਹੜਾ ਆਪਾਂ ਚੱਲਦਾ ਸੀ ਪਹਿਲਾਂ। ਇਹ ਹੁਣ ਬੀ ਐਸ ਐਨ ਐਲ ਨੇ ਛੋਟਾ ਪਲਾਨ, ਥੋੜ੍ਹਾ ਜਿਹਾ ਛੋਟਾ ਉਹਦੇ ਨਾਲੋਂ, ਬਾਹਲਾ ਵੱਡਾ ਨਹੀਂ, ਬਾਹਲਾ ਬਾਹਲਾ ਨਹੀਂ ਛੋਟਾ, ਪਰ ਮਤਲਬ ਉਸ ਰੇਂਜ 'ਚ ਹੀ ਹਜ਼ਾਰ ਦੇ 'ਚ ਹੀ ਆ।
ਓਕੇ। ਹੂੰ।
ਹਜ਼ਾਰ ਹੀ ਉਹਦਾ ਭਰਦੇ ਸੀ, ਪਰ ਹਜ਼ਾਰ ਹੀ ਇਹਦਾ ਕਰੂਗਾ।
ਉਹਦਾ ਤਾਂ ਆਪਾਂ ਚੌਦਾਂ ਸੌ ਭਰਦੇ ਸੀ।
ਉਹ ਪਹਿਲਾਂ ਵਾਲੇ ਪਲਾਨ ਦਾ ਸੀ, ਇਹ ਹੁਣ ਇਹਦੇ, ਪਰ ਐਟਲੀਸਟ ਜੋ ਉਹਦੇ ਨਾਲ ਤਾਂ ਵਧੀਆ ਚੱਲਦਾ।
ਇਹਦਾ ਰੇਂਜ ਤਾਂ ਵਧੀਆ ਇਹਦੀ ਇੱਥੇ ਤੱਕ ਵੀ ਆ, ਉਹਦੀ ਇੱਥੇ ਤੱਕ ਰੇਂਜ ਘੱਟ ਮਤਲਬ।
ਇਹ ਇੱਥੇ ਕਿ ਉਹਦੀ ਕਿਤੇ ਵੀ ਨਹੀਂ ਆਉਂਦੀ ਸੀ, ਆਉਂਦੀ ਸੀ ਤਾਂ ਵਿੱਚ ਦੀ ਐ ਮਤਲਬ ਅੱਗ ਦੀ ਨਾਲ ਵਾਂਗੂ ਵੀ ਦੋ ਮਿੰਟ ਆ ਗਈ, ਫਿਰ ਅੱਧਾ ਘੰਟਾ ਆਉਣੀ ਨਹੀਂ ਵੀਡੀਓ।
ਰਿੱਕੀ ਬਾਈ ਬਹੁਤ ਤੜਫਦਾ ਹੁੰਦਾ ਸੀਗਾ ਜਦੋਂ ਇੱਥੇ ਆਉਂਦਾ ਹੁੰਦਾ ਸੀ। ਉਹ ਆਇਆ ਵੀ ਉਦੋਂ ਹੀ ਜਦੋਂ ਇਹ ਵਾਲਾ ਲਵਾਇਆ ਤੇ ਯਾਰ ਤੁਹਾਡੇ ਨੈਟ ਦਾ ਤਾਂ ਮੈਂ ਕੀ ਬੇੜਾ ਹੀ ਗਰਕ ਗਿਆ, ਹੀ ਸਿੱਧਾ ਹੀ ਕਹਿੰਦਾ ਹੁੰਦਾ ਸੀ। ਹੁਣ ਸ਼ਾਇਦ ਜਦੋਂ ਹੁਣ ਆਉਣਗੇ ਹੁਣ ਵਧੀਆ ਚੱਲੂਗਾ।
ਹੂੰ ਤੇ ਫਿਰ ਇਸ ਕਰਕੇ ਫਿਰ ਆਪਾਂ ਡਿਸੀਜਨ ਲਿਆ ਤੇ ਆਪਾਂ ਪੱਟ ਕੇ ਰੱਖਤਾ। ਹੁਣ ਉਹਨਾਂ ਨੂੰ ਰਿਕੁਐਸਟ ਲਿਖਾਈ ਵੀ ਹੈ ਟਰਮੀਨੇਸ਼ਨ ਦੀ ਵੀ ਆਪਦਾ ਆ ਕੇ ਲੈ ਜਾਓ ਭਾਈ। ਹੁਣ ਜਦੋਂ ਆਉਣਗੇ ਤੇ ਲੈ ਜਾਣਗੇ, ਤੇ ਨਹੀਂ ਮੈਂ ਜਿਹੜਾ ਫੋਨ ਕਰਕੇ ਉਹਨਾਂ ਦੇ ਲੋਕਲ ਇੰਜੀਨੀਅਰ ਨੂੰ ਕਹਿ ਦੂੰਗਾ ਬਈ ਆਪਦਾ ਡੱਬਾ ਜਿਹਾ ਲੈ ਜਾਓ ਚੱਕ ਕੇ, ਕਿਉਂਕਿ ਅਸੀਂ ਕੋਈ ਜ਼ਿੰਮੇਦਾਰ ਨਹੀਂ ਹੋਵਾਂਗੇ। ਬਾਅਦ ਚੋਂ ਫਿਰ ਤੁਸੀਂ ਕਹੋਗੇ ਵੀ ਤੁਸੀਂ ਡੱਬਾ ਜਿਹਾ ਕਿੱਥੇ ਆ ਨਾ, ਹਾਂ ਬਿੱਲ ਨਹੀਂ ਦਿੱਤਾ ਜਾਂ ਕੁਛ ਵੀ ਆ, ਕਿਉਂਕਿ ਮੈਂ ਰਿਕੁਐਸਟ ਅੱਜ ਲਿਖਾਤੀ ਆ।
ਬਿੱਲ ਨਹੀਂ ਦਿੱਤਾ, ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਬਟ ਦੇਖੋ ਹੁਣ ਕਦੋਂ ਕੁ ਆਉਂਦੇ ਆ। ਪਰ ਹੁਣ ਆਪਾਂ ਬੀ ਐਸ ਐਨ ਐਲ ਦਾ ਹੀ ਵਧੀਆ ਯੂਜ਼ ਕਰਦੇ। ਇਹਦੇ ਨਾਲ ਨੁਕਸਾਨ ਸਿਰਫ ਇੰਨਾ ਕੁ ਆ ਵੀ ਜਿਹੜੀ ਸਾਡੀ ਦੂਜੀ ਐਲ ਸੀ ਡੀ ਆ ਉਹ ਸਮਾਰਟ ਨਹੀਂ ਹੋਊਗੀ ਹੁਣ। ਉਹਦੇ ਸਮਾਰਟ ਕਰਨ ਲਈ ਮਤਲਬ ਉਹ ਇੱਕ ਡੱਬੀ ਜਿਹੀ ਆਉਂਦੀ ਆ, ਉਹ ਲਿਆਉਣੀ ਪਊਗੀ।
ਲਿਆਵਾਂਗੇ।
ਚਲੋ ਉਹੀ ਲਿਆਵਾਂਗੇ ਤੇ ਉਹਦੇ ਨਾਲ ਅਸੀਂ ਸਮਾਰਟ ਉਹਦੇ ਨਾਲ ਹੀ ਹੋ ਜਾਂਦੀ ਸੀ।
ਉਹਦਾ ਅਗਲਾ ਟਾਰਗੇਟ ਐਲ ਸੀ ਡੀ ਸਮਾਰਟ ਕਰਨੇ ਦਾ।
ਹਾਂ, ਗੱਡੀ ਦੇ ਵਿੱਚ ਤਕਦੀਰ ਆ ਪਤਾ ਨਹੀਂ ਕਿੱਥੋਂ ਚੱਕ ਲਈ ਸਲੇਟ ਜੀ ਆ ਇਹ, ਤੇ ਇਹਨੂੰ ਸ਼ਾਇਦ ਉਹਨਾਂ ਦੇ ਘਰੋਂ ਥਿਆਈ ਆ ਅੱਜ ਜਿੱਥੇ ਆਪਾਂ ਗਏ ਸੀਗੇ। ਜਾਂ ਤਾਂ ਪੁੱਤ ਜ਼ੋਰ ਦੀ ਮਾਰ।
ਤੇ ਬੁਲਾਉਂਦੇ ਨਹੀਂ ਅਸੀਂ।
ਕੀ ਗੱਲ,
ਬੁਲਾਉਣਾ ਹੀ ਨਹੀਂ ਮੈਂ ਤੈਨੂੰ। ਉੱਥੇ ਕੀ ਕਿਹਾ ਸੀ?
ਕੀ ਕਹਿ ਤਾ ਤੈਨੂੰ ਇਹੋ ਜਿਹਾ? ਉਹ ਦੇਖੀ ਅਸੀਂ ਨੇ, ਉਹ ਦੇਖ, ਉਹ ਦੇਖ, ਉਹ ਦੇਖ। ਖੁਸ਼ ਕਾਤੇ ਹੁੰਨੀ ਐ ਇੰਨੀ? ਖੁਸ਼ ਕਾਤੇ ਹੁੰਨੀ ਆ? ਹੁਣ ਇਹ ਨੌ ਵਜੇ ਉੱਠ ਗਈ ਆ ਸੌਂ ਕੇ। ਕਿੰਨੇ ਵਜੇ ਸੁੱਤੀ ਸੀ ਜੋਤ? ਛੇ ਵਜੇ, ਦੋ ਤਿੰਨ ਘੰਟੇ ਸੌਂ ਲਈ। ਹੁਣ ਇਹ ਰਾਤ ਦੇ ਦੋ ਢਾਈ ਤਿੰਨ ਵਜੇ ਤੱਕ ਸੌਂਦੀ ਰਹੀ। ਤੇ ਹੁਣ ਇਸ ਗੱਲ ਲਈ ਡਿਊਟੀ ਨਿਭਾਉਣਗੇ ਜੋਤ ਕੌਰ ਜੀ। ਟੈਂ ਟੈਂ।
ਜਦੋਂ ਕਹਿ ਤਾ ਵੀ ਨਹੀਂ ਬੁਲਾਉਂਦੇ ਤਾਂ ਨਹੀਂ ਬੁਲਾਉਂਦੇ।
ਤੇ ਨਾ ਬੁਲਾਓ ਫਿਰ।
ਸਾਡੇ ਕੈਮਰਾ ਵੀ ਨਹੀਂ ਲਾਉਣਾ ਸਾਡੇ ਮੂੰਹ ਤੇ,
ਹਾਂ ਠੀਕ ਹੈ ਜੀ, ਓਕੇ, ਬਸ ਠੀਕ ਹੈ।
ਪਰਾਂ ਕਰ ਲਓ।
ਹੁਣ ਅੱਜ ਤੋਂ ਬਾਅਦ ਤੁਸੀਂ ਕਹਿ ਦੋ ਨਹੀਂ ਆਉਣਾ ਤਾਂ ਵਲੌਗ 'ਚ ਨਹੀਂ ਆਉਣਾ ਤਾਂ ਆਡੀਅੰਸ ਨਾਲ ਕਦੀ ਉਹ ਆ।
ਹਾਂ, ਨਹੀਂ ਆਉਣਾ ਸੀ। ਆਡੀਅੰਸ ਨਾਲ ਕੋਈ ਗੁੱਸਾ ਨਹੀਂ ਹੈਗਾ, ਮੈਂ ਆਪਣੇ ਫੋਨ ਤੋਂ ਆਪੇ ਬਲੌਗ ਸ਼ੂਟ ਕਰਕੇ ਪਾ ਦੂੰਗੀ ਆਡੀਅੰਸ ਨੂੰ।
ਨੋ, ਠੀਕ ਹੈ ਜੀ।
ਪਰ ਤੇਰੇ ਟਾਈਮ ਕਰਿਆ।
ਖਲਾਰਾ ਪਿਆ ਹੈ ਜਿਹੜਾ।
ਹੂੰ, ਜਦੋਂ ਤੁਸੀਂ ਆਪ ਚੱਕਦੇ ਖਲਾਰਾ।
ਹੂੰ ਤੇ ਲਓ ਜੀ, ਹੁਣ ਜੋਤ ਲੱਗੀ ਆਪਣੀ ਪ੍ਰੈਕਟਿਸ ਕਰਨ ਤੇ ਤਕਦੀਰ ਲੱਗੀ ਆ ਖੇਡਣ, ਕਿਉਂਕਿ ਇਹਦਾ ਦਿਨ ਚੜ੍ਹ ਚੁੱਕਿਆ।
ਤੇ ਅੱਜ ਮੈਂ ਹੀ ਜਾਗੂਗਾ ਰਾਤ ਨੂੰ।
ਨਾ ਜੀ ਨਾ, ਇਹ ਤਾਂ ਮਤਲਬ ਹੀ ਨਹੀਂ ਬਣਦਾ।
ਨਾ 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 ਨਾ, ਕੋਈ ਨਹੀਂ ਹੁੰਦੀ ਹੈਗੀ।
ਮਾਂ ਮਾਂ ਹੀ ਹੁੰਦੀ ਹੈ, ਠੀਕ ਹੈ।
ਮਾਂ ਮਾਂ ਦੀ ਗੱਲ ਨਹੀਂ, ਪਿਓ ਵੀ ਹੁੰਦਾ ਆ। ਪਿਓ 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 ਹੁੰਦਾ ਆ।
ਮਾਂ ਤਾਂ ਮਾਂ ਹੀ ਹੁੰਦੀ ਆ, ਪਿਓ ਪਿਓ ਹੁੰਦਾ ਜਿਹੜੇ ਕੰਮਾਂ ਨੂੰ ਹੁੰਦਾ ਪਿਓ।
ਹਾਂ, ਕਿਹੜੇ ਕੰਮਾਂ ਨੂੰ, ਕਿਹੜੇ ਕੰਮਾਂ ਨੂੰ, ਕਿਹੜੇ ਕੰਮਾਂ ਨੂੰ?
ਪਿਓ ਬਹੁਤ ਕੰਮਾਂ ਨੂੰ ਹੁੰਦਾ।
ਹੂੰ,
ਪਿਓ ਦੀ ਕੀਮਤ ਐ ਨਹੀਂ ਪਤਾ ਲੱਗਦੀ, ਪਿਓ ਤਾਂ ਅਦ੍ਰਿਸ਼ ਹੁੰਦਾ ਸਾਰਾ ਕੁਝ। ਠੀਕ ਹੈ,
ਗੱਪਾਂ ਮਰਾ ਲਓ ਪਿਓ ਤੋਂ ਜਿੰਨੀਆਂ ਮਰਜ਼ੀ।
ਠੀਕ ਹੈ,
ਨਿਊ ਗੈਜਟ ਆ ਗਿਆ ਮੇਰੇ।
ਚਲੋ ਜੀ।
ਮੈਨੂੰ ਹੁਣ ਸੱਚੀ ਉਹੀ ਲੈ ਕੇ ਦੇਣੀ ਆ ਐਨੀਵਰਸਰੀ ਤੇ ਵੈਨਿਟੀ ਮੇਰੀ।
ਕੀ ਨਾ ਬਦਲ ਗਿਆ ਮਨ ਸਾਡਾ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਵਲੌਗ ਨੂੰ ਇਸ ਨੂੰ ਕਰਦੇ ਹਾਂ ਖਤਮ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਤੇ ਬਾਕੀ ਹੁਣ ਆਪਾਂ ਕੱਲ੍ਹ ਨੂੰ ਵੀ ਜਾਣਾ ਕਿਤੇ ਬਾਹਰ ਪ੍ਰੋਗਰਾਮ ਤੇ, ਤੇ ਪਰਸੋਂ ਵੀ ਅਸੀਂ ਬਿਜ਼ੀ ਹਾਂ ਵੈਸੇ ਤਾਂ, ਤੇ ਤੁਹਾਨੂੰ ਵਲੌਗਸ 'ਚ ਪਤਾ ਪਤਾ ਲੱਗਦਾ ਹੀ ਰਹੂਗਾ। ਤੇ ਬਾਏ ਬਾਏ ਜੀ, ਗੁੱਡ ਨਾਈਟ, ਕਿਉਂਕਿ ਮੈਂ ਵੀ ਹੁਣ ਪੱਗ ਵਗੈਰਾ ਲਾਵਾਂ।
ਤੇ ਸੌਵਾਂ ਦਸ ਦੋ ਤਿੰਨ ਘੰਟੇ ਰੀਲਾਂ ਦੇਖ ਕੇ ਫਿਰ ਇੱਕ ਸਕਿੰਟ 'ਚ ਹੀ ਸੌਂ ਜਾਵਾਂ।
ਹਾਂ,
ਇਹੀ ਕਰਨਾ ਇਦੋਂ ਬਾਅਦ।
ਤੇ ਫਿਰ ਹੋਰ ਹੁਣ ਕੀ ਇਦੋਂ ਬਾਅਦ ਕੰਮ ਆ?
ਇਦੋਂ ਬਾਅਦ ਕੁੜੀ ਨੇ ਜਿਹੜਾ ਲਹੂ ਪੀਣਾ ਮੇਰਾ ਤਿੰਨ ਚਾਰ ਵਜੇ ਤੱਕ।
ਫੇਰ ਕੀ ਹੈ, ਤੇਰਾ ਹੀ ਪੀਣਾ।
ਹਾਂ, ਫਿਰ ਕੀ ਆ। ਹੂੰ।
ਚਲੋ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।